ਇੰਨੇ ਵੈਲਕਮ ਕੀਤਾ ਕੀ ਕਹਿਣਾ ਚਾਹੁੰਦੇ ਸਵੰਦ ਵੀ ਬੜੀ ਖੁਸ਼ੀ ਹੋ ਰਹੀ ਆ ਜੀ ਧੰਨਵਾਦ ਸਾਰਿਆਂ ਦਾ ਤੇ ਆਪਣੇ ਦਾਦਾ ਜੀ ਦਾਦਾ ਜੀ ਪਾਪਾ ਜੀ ਸਾਰੇ ਜਾਣੇ ਮਤਲਬ ਜੀਸੀਓ ਆਰ ਦੀ ਰੈਂਕ ਚੇਕੇ ਪਹੁੰਚ ਤੇ ਉਹਨਾਂ ਨੂੰ ਕੁਝ ਵਧੀਆ ਕਰਕੇ ਦਿਖਾਣਾ ਮੈਂ ਬਚਪਨ ਦੀ ਮੇਰਾ ਇਹ ਸੁਪਨਾ ਹੈਗਾ ਤੇ ਅੱਜ ਉਹਨਾਂ ਦੀ ਲਾਈਨ ਦੇ ਵਿੱਚ ਇੰਡੀਅਨ ਆਰਮੀ ਦੇ ਵਿੱਚ ਜੇ ਮੇਰਾ ਇਹ ਉਹਦਾ ਵਾ ਤੇ ਮੈਨੂੰ ਬੜੀ ਜ਼ਿਆਦਾ ਇਹ ਖੁਸ਼ੀ ਹੈ ਕਿ ਸਾਰਿਆਂ ਦੀ ਸਪੋਰਟ ਕੀਤੀ ਤੇ ਅੱਜ ਮੈਂ ਇੱਥੇ ਖੜਾ ਜੇ ਕਿੱਥੇ ਅਸੀਂ ਗੱਲ ਕਰੀ ਕਿੱਥੋਂ ਸਟੱਡੀ ਕਿੱਥੋਂ ਸ਼ੁਰੂ ਕੀਤਾ ਆ ਤੁਹਾਡੀ ਕਾਮਯਾਬੀ ਦੇ ਪਿੱਛੇ ਕਿਹਦਾ ਜ਼ਿਆਦਾ ਹੱਥ ਸੀ ਜੀ ਮੈਂ ਕਹਾਂਗਾ ਬੇਬੇ ਬਾਪੂ ਤੇ ਦਾਦੇ ਸਾਰੇ ਜਾਣਿਆਂ ਨੇ ਮਿਲ ਕੇ ਪੂਰਾ ਸਪੋਰਟ ਦਿੱਤਾ ਵਾ ਨਹੀਂ ਤੇ ਇਕੱਲੇ ਕੋ ਨਹੀਂ ਹੋ ਸਕਦਾ ਯਾਰ ਠੀਕ ਆ ਸੋ ਸਵੇਰੇ 3 ਵਜੇ ਉੱਠ ਕੇ ਪਾਪਾ ਜੀ ਨੇ ਮੈਨੂੰ ਅਲਰਮ ਲਾਣਾ ਇਹਨਾਂ ਨੇ ਜਗਾਣਾ ਤੇ 3 ਵਜੇ ਉੱਠ ਕੇ ਇਹਨਾਂ ਨੇ ਬਈ ਪੱਪੜਨ ਲਾ ਦੇਣਾ ਠੀਕ ਆ ਸੋਨਾ ਤੇ ਪਾਣੀ ਪਾ ਦੇਣਾ ਮੂੰਹ ਤੇ ਇਦਾਂ ਦੇ ਜਾਂਦੇ ਕੰਮ ਕਰਕੇ ਮਤਲਬ ਪੜਾਇਆ ਵਾ ਤੇ ਬੱਸ ਦਹੀਂ ਆ ਜੀ ਠੀਕ ਹੈ ਕਿੱਥੋਂ ਸਟੱਡੀ ਚાલુ ਕੀਤੀ ਤੁਸੀਂ ਜੀ ਆਪਣਾ 9ਵੀਂ ਤੱਕ ਮੈਂ ਇੱਥੇ ਪੜਿਆ ਹੈਗਾ ਆਈਪੀਐਸ ਉੱਚੀ ਵਸੇ ਉਸ ਤੋਂ ਬਾਅਦ ਮੈਂ ਐ ਸਾਇੰਸ ਸਕੂਲ ਤੋਂ ਪੜ੍ਹਤਲੇ 4 ਸਾਲ ਲਾਇਆ ਤੇ ਉਸ ਤੋਂ ਬਾਅਦ ਐਨਡੀਏ ਸਿਲੈਕਸ਼ਨ ਹੋਇਆ ਹੈਗਾ ਪੇਪਰ ਹੁੰਦਾ ਆਪਣਾ ਯੂਪੀਐਸਸੀ ਦਾ ਇੱਕ ਤੇ ਇੰਟਰਵਿਊ ਕਰਨੀ ਪੈਂਦੀ ਪੰਜ ਜਣਾਂ ਦੀ ਤੇ ਉਹਨਾਂ ਨੂੰ ਕੱਢਣ ਤੋਂ ਬਾਅਦ ਤੁਹਾਡਾ ਸਿਲੈਕਸ਼ਨ ਹੁੰਦਾ ਹੈ ਨੈਸ਼ਨਲ ਡਿਫੈਂਸ ਅਕੈਡਮੀ ਪੂਨੇ ਚ ਤੇ 3 ਸਾਲ ਉੱਥੇ ਤੁਹਾਡੀ ਡਿਗਰੀ ਹੁੰਦੀ ਹੈ ਤੇ ਐਂਡ 'ਚ ਇੰਡੀਅਨ ਮਿਲਟਰੀ ਅਕੈਡਮੀ ਦਾ ਰਜੂਨਨ ਹੁੰਦੀ ਹੈ ਆਖਰੀ 1 ਸਾਲ ਵਾਸਤੇ ਤੇ ਉੱਥੇ ਤਰੀਕ ਕਮਿਸ਼ਨਿੰਗ ਹੋ ਅਜਿਨ ਉੱਦੋਂ ਮਿਲ ਜਾਂਦਾ ਤਾਂ ਚਲਾ ਜਾਂਦਾ ਅੱਛਾ ਹਾਂਜੀ ਤੇ ਜਿਹੜੇ ਬੱਚੇ ਬਾਹਰ ਜਾਂਦੇ ਆ ਉਹ ਕੈਨੇਡਾ ਅਮਰੀਕਾ ਵੱਲੋਂ ਮੂਹ ਕਦੇ ਕੀ ਕਹਿਣਾ ਚਾਹਦੇ ਉਸ ਬੱਚਿਆਂ ਨੂੰ ਕੀ ਆਪਣੇ ਵੱਲ ਮੈਸੇਜ ਦੇਣਾ ਚਾਹੁੰਦੇ ਮੈਂ ਤੇ ਇਹ ਦੇਖਦਾ ਪਿਆਣਾ ਕਿ ਹੁਣ ਪੰਜਾਬ ਚ ਬਾਹਰ ਦੇ ਲੋਕੀ ਆ ਕੇ ਰਹਿਣ ਲੱਗ ਪਿਆ ਆਪਣੇ ਜਿਹੜੇ ਬੱਚੇ ਜਿੰਨਾ ਟੈਲੈਂਟ ਹੈ ਸਾਰਾ ਬਾਹਰ ਜਾਈ ਜਾਂਦਾ ਪਿਆ ਟੋਟਲ ਵੇਸਟ ਠੀਕ ਆ ਤੁਸੀਂ ਇੱਥੇ ਪੜ੍ਹਾਈ ਕਰੋ ਇਦਾਂ ਦੀ ਗੱਲ ਨਹੀਂ ਆ ਕਿ ਬਾਈ ਕੁਝ ਹੁੰਦਾ ਨਹੀਂ ਤੁਸੀਂ ਬਸ ਮਿਹਨਤ ਕਰਦੇ ਜਾਓ ਫਲ ਤੁਹਾਨੂੰ ਪੱਕਾ ਮਿਲੇਗਾ ਬੈਲੇ ਦੇ ਵਾਈ ਗੁਰਜੀ ਕਾ ਖਾਲਸਾ ਵਾਈ ਗੁਰਜੀ ਕੀ ਫਤ ਹੈ ਅੱਜ ਦਾ ਜੇ ਸਮਾਂ ਆਇਆ ਹੈ ਏ ਪਰਮਾਤਮਾ ਨੇ ਇਹਨਾਂ ਸਾਰੇ ਮਾਪਿਓ ਨੂੰ ਇਹ ਸਮਾਂ ਬਖਸ਼ੇ। ਬਾਕੀ ਕਰਨ ਵਾਲਾ ਵਾਹਿਗੁਰੂ ਹੈ ਔਰ ਉਸ ਦੇ ਪਿੱਛੇ ਇਹਨਾਂ ਬੱਚਿਆਂ ਦੀ ਮਿਹਨਤ ਹੈ। ਔਰ ਸਭ ਤੋਂ ਪਹਿਲਾਂ ਸਾਡੇ ਮਾਪੇ ਜੋ ਕਿ ਸਾਡੇ ਮਾਤਾ ਜੀ ਅੱਜ ਇਸ ਦੁਨੀਆ ਤੇ ਨਹੀਂ ਹੈ। ਪਰ ਸਭ ਤੋਂ ਪਹਿਲਾ ਯੋਗਦਾਨ ਜਿਹੜਾ ਸੀ ਉਹ ਸਾਡੇ ਮਾਪੇ ਦਾ ਰਿਹਾ ਜੋ ਕਿ ਤੇ ਦਾਦਾ ਦਾਦੀ। ਉਸ ਤੋਂ ਬਾਅਦ ਇਹਨਾਂ ਦੇ ਮਾਤਾ ਜੀ ਜੋ ਕਿ ਜਿਨ੍ਹਾਂ ਨੇ ਇੱਕ ਅੰਤਖ ਮਿਹਨਤ ਕੀਤੀ। ਇਹਨਾਂ ਨੂੰ ਪ੍ਰਾਣ ਵਿੱਚ ਵੀ ਇੱਕ ਮਿੰਟ ਵੀ ਕਦੀ ਸਮੇਂ ਜਿਹੜਾ ਸੀ ਵਿਅਰਥ ਨਹੀਂ ਜਾਂਦੇ ਤੇ ਇਹਨਾਂ ਦੀ ਪੜਾਈ ਪਿੱਛੇ ਤੇ ਚਲੋ ਜੇ ਇਹਨਾਂ ਦੀ ਮਿਹਨਤ ਸੀ ਇਹਨਾਂ ਦਾ ਸਹਿਯੋਗ ਸੀ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਇਹਨਾਂ ਦੀ ਸਹਿਯੋਗ ਨਾਲ ਹੀ ਜੇ ਅੱਜ ਬੱਚੇ ਨੇ ਕੀਤਾ ਹੈ ਬਾਕੀ ਬੱਚੇ ਦੀ ਆਪਣੀ ਮਿਹਨਤ ਸੀ ਸੋ ਮੈਂ ਕਹਿੰਦਾ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਅਸੀਂ ਐਸੇ ਬੱਚੇ ਦੇ ਮਾਤਾ ਪਿਤਾ ਹਾਂ ਔਰ ਇਹ ਜਿਹੜਾ ਸੁਭਾਗ ਦਾ ਸਮਾਂ ਹੈ ਵਾਹਿਗੁਰੂ ਸਾਰਿਆਂ ਨੂੰ ਦੇਵੇ ਔਰ ਬਾਕੀ ਮੈਂ ਸਾਰੇ ਮਾਮਾ-ਬਾਪ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਜਿੰਨਾ ਹੋ ਸਕੇ ਬੱਚੇ ਨੂੰ ਅਸੀਂ ਘਰ ਰੱਖਦੇ ਆਂ ਉਹਦੇ ਨਾਲੋਂ ਅੱਛਾ ਜੇ ਬੱਚੇ ਨੂੰ ਅਸੀਂ ਹੋਸਟਲ ਪਾਈਏ ਥੋੜਾ ਅਸੀਂ ਤੰਗ ਹੋਨੇ ਅੱਜ ਦੇ ਮਾਹੌਲ ਦੇ ਵਿੱਚ ਕਿ ਸਾਨੂੰ ਇਹ ਲੱਗਦਾ ਵੀ ਬੱਚਾ ਤੰਗ ਹੋ ਰਿਹਾ ਪਰ ਨਹੀਂ ਉਹ ਅੱਜ ਦੀ ਫਿਊਚਰ ਵਾਸਤੇ ਬੱਚਿਆਂ ਵਾਸਤੇ ਬਹੁਤ ਹੀ ਸਹੀ ਹੈ ਜੇ ਹੋਸਟਲ ਮਿਲਦਾ ਹੈ ਕਿਤੇ ਅੱਛੀ ਜਗ੍ਹਾ ਤੇ ਜਿਵੇਂ ਸੈਨੀ ਸਕੂਲ ਮੈਟਰੀ ਸਕੂਲ ਤੇ ਉੱਥੇ ਬੱਚਿਆਂ ਨੂੰ ਭੇਜ ਕੇ ਉਹਨਾਂ ਦੀ ਅੱਛੀ ਸਟੱਡੀ ਕਰਾਈ ਜਾ ਸਕੇ